Lok Awaz Sukhdev Singh, ਸਭ ਦਰਸ਼ਕਾਂ ਦਾ ਸਵਾਗਤ ਹੈ। ਅੱਜ ਦੀਆਂ ਖਬਰਾਂ ਜੋ ਤਾਜ਼ਾ ਚੱਲ ਰਹੀਆਂ ਨੇ, ਉਹਦੇ ਵਿੱਚ ਰਾਣਾ ਗੁਰਜੀਤ ਸਿੰਘ ਜੀ, ਜੋ ਐਮ ਐਲ ਏ, ਪਿਛਲੇ ਸਾਬਕਾ ਮੰਤਰੀ ਵੀ ਕਾਂਗਰਸ ਸਰਕਾਰ ਵੇਲੇ ਇਹ ਰਹੇ ਨੇ, ਇਹਨਾਂ ਦੇ ਘਰ ਛਾਪਿਆਂ ਦਾ ਸਿਲਸਿਲਾ ਜਿਹੜਾ ਉਹ ਉਸ ਦਾ ਜਾਰੀ ਹੋਇਆ ਜੋ ਤੇ ਕਪੂਰਥਲਾ ਸਥਾਨ ਦੇ ਜਾਣਕਾਰੀ ਹੈ, ਚੰਡੀਗੜ੍ਹ ਤੇ ਇੱਕ ਸਥਾਨ ਹੋਰ ਜੋ ਰੋਪੜ ਵਿਖੇ ਦੱਸਿਆ ਜਾ ਰਿਹਾ ਆ। ਵੱਖ-ਵੱਖ ਜਗ੍ਹਾਵਾਂ 'ਤੇ ਛਾਪੇ ਜਿਹੜੇ ਆ ਉਹ ਪਏ ਹਨ ਤੇ ਇਹਨਾਂ ਦੇ ਜਿਹੜੇ ਘਰ ਪਰਿਵਾਰਾਂ ਨੂੰ ਬਾਹਰ ਅੰਦਰ ਜਾਣ ਤੋਂ ਉੱਤੋਂ ਵੀ ਨਾ ਕੋਈ ਜਾ ਸਕਦਾ ਨਾ ਆ ਸਕਦਾ ਤੇ ਰੋਕ ਲੱਗੀ ਹੋਈ ਆ। ਮੋਬਾਇਲ ਵੀ ਸਭ ਇਹਨਾਂ ਦੇ ਬੰਦ ਹੈ, ਜੋ ਖਬਰਾਂ ਆ ਰਹੀਆਂ ਸੁਣੀ ਦੀਆਂ। ਇਹਦੇ ਵਿੱਚ ਜੋ ਛਾਪਾ ਹੈ ਦੇ ਵਿੱਚ ਅਜਿਹੀ ਕੋਈ ਜਾਣਕਾਰੀ ਨਹੀਂ, ਪਰ ਸੰਭਾਵਨਾ ਹੈ ਕਿ ਰਾਣਾ ਗੁਰਜੀਤ ਸਿੰਘ ਜੀ ਦੇ ਖਿਲਾਫ ਬਹੁਤ ਵੱਡੀ ਜਿਹੜੀ ਉਹ ਕਾਰਵਾਈ ਜਾਰੀ ਹੈ ਤੇ ਉਹ ਆਉਣ ਵਾਲਾ ਸਮਾਂ ਦੱਸੇਗਾ ਕਿ ਇਹਨਾਂ ਦੀ ਹੋ ਸਕਦਾ ਹੈ ਕਿ ਗ੍ਰਿਫਤਾਰੀ ਵੀ ਹੋ ਜਾਵੇ। ਇਹ ਅੱਗੇ ਗੱਲ ਕਰਾਂਗੇ ਕਿ ਜਿਹੜੀਆਂ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਆ ਤੇ ਉਹਨਾਂ ਦੇ ਬਹੁਤ ਵੱਡਾ ਹੰਕਾਰਾ ਹੰਗਾਰਾ ਜੋ ਆਮ ਲੋਕਾਂ ਦਾ ਜਿਹੜਾ ਉਹ ਮੈਂਬਰਸ਼ਿਪ ਲਈ ਮਿਲ ਰਿਹਾ ਪੰਜਾਬ ਦੇ ਅੰਦਰ, ਤੇ ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਦੇ ਦੀ ਮੁੱਖ ਮੰਤਰੀ ਬਣਨ ਦੀ ਜਿਹੜੀ ਆ ਉਹ ਪੂਰੀ ਸੰਭਾਵਨਾ ਹੈ ਤੇ ਲੋਕਾਂ ਦਾ ਰੁਝਾਨ ਜਿਹੜਾ ਉਹ ਵਾਰਸ ਪੰਜਾਬ ਵੱਲ ਜਿਹੜਾ ਉਹ ਉਹ ਰੋਜ਼ਾਨਾ ਹੀ ਹੋ ਰਿਹਾ ਹੈ। ਗੱਲ ਕਰੀਏ ਆਮ ਆਦਮੀ ਪਾਰਟੀ ਦੀ ਵੀ, ਜਿਹੜੀ ਲੋਕਾਂ ਨਾਲ ਕੀਤੇ ਵਾਅਦੇ ਸੀ, ਇਹ ਇਹਨਾਂ ਨੇ ਉਹ ਵਾਅਦੇ ਜਿਹੜੇ ਆ ਉਹ ਪੂਰੇ ਨਹੀਂ ਕੀਤੇ, ਖਰਾ ਨਹੀਂ ਉਤਰੇ ਤੇ ਬਹੁਤ ਸਾਰੇ ਮਸਲਿਆਂ ਦੇ ਵਿੱਚ ਧੱਕੇਸ਼ਾਹੀਆਂ ਵੀ ਜਿਹੜੀਆਂ ਉਹ ਲੋਕਾਂ ਦੇ ਨਾਲ ਜੱਗ ਜ਼ਾਹਰ ਹਨ।
ਇਹ ਲੋਕਾਂ ਦਾ ਮਨ ਜਿਹੜਾ ਹੈ ਆਮ ਆਦਮੀ ਪਾਰਟੀ ਤੋਂ ਜਿਹੜਾ ਉਹ ਖੱਟਾ ਹੋ ਚੁੱਕਾ ਹੈ। ਆਉਣ ਵਾਲਾ ਸਮਾਂ ਜਿਹੜਾ ਹੈਗਾ ਵਾਰਸ ਪੰਜਾਬ ਦੇ ਅਕਾਲੀ ਦਲ ਦਾ ਹੀ ਲੋਕਾਂ ਦੇ ਅੰਦਰ ਰੁਝਾਨ ਹੈ। ਅਤੇ ਅਕਾਲੀ ਦਲ ਬਾਦਲ ਦੀ ਗੱਲ ਕਰੀਏ, ਜਿੰਨੀ ਮਰਜ਼ੀਆਂ ਇਹ ਛਾਲਾਂ ਮਾਰ ਲਵੇ, ਪਰ ਇਹਨਾਂ ਦੀ ਸਥਿਤੀ ਜਿਹੜੀ ਆ ਉਹ ਡਾਵਾਂਡੋਲ ਹੀ, ਕਿਉਂਕਿ ਰੋਜ਼ ਇਹ ਝਮੇਲਿਆਂ ਦੇ ਵਿੱਚ ਰਹਿੰਦੇ ਨੇ। ਕਦੀ ਕੋਈ ਬਿਆਨ ਹੁੰਦੇ ਇਹਨਾਂ 'ਤੇ, ਕਦੀ ਕੋਈ, ਕਦੀ ਕਿਸੇ ਕਮੇਟੀ ਨੇ ਅਕਾਲ ਤਖਤ ਦਾ ਕਹਿਣਾ ਨਹੀਂ ਮੰਨਿਆ, ਕਿਸੇ ਕਮੇਟੀ ਨੇ। ਇਹ ਇਹਨਾਂ 'ਤੇ ਅਜਿਹੇ ਹੀ ਫੈਸਲੇ ਉਹ ਜਿਹੜੇ ਆ ਸਾਹਮਣੇ ਆ ਰਹੇ ਆ। ਤੁਸੀਂ ਅਤੇ ਇੰਨੀਆਂ ਅੱਜ ਦੀਆਂ ਜਿਹੜੀਆਂ ਅਹਿਮ ਖਬਰਾਂ ਨੇ, ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਕਿ ਹਰ ਗੱਲ ਜਿਹੜੀ ਤੁਹਾਡੇ ਤੱਕ ਪਹੁੰਚੇ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਦੋਸਤੋ, ਤਾਂ ਕਿ ਹਰ ਗੱਲਬਾਤ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਹੁੰਦੀ ਰਹੇ। ਇੱਥੇ ਸਮਾਪਤੀ ਕਰਦੇ ਹਾਂ।